ਉਹ ਵਿਚੋਲਿਆ, ਬੰਦਿਆਂ ਵਾਲੀ ਗੱਲ ਕਰੀਆ ਤੈਂ ਕੋਈ? ਇਹ ਜ਼ਬਾਨ ਆ ਕੋਈ ਤੇਰੀ ਇਹ?
ਮੈਂ ਜ਼ਬਾਨ ਨੂੰ ਕੀ ਕਰਾਂ ਜਦੋਂ ਮੁੰਡੇ ਵਾਲੀ ਲੱਤ ਚੱਕ ਗਏ।
ਨਾ ਉਹ ਤਾਂ ਲੱਤ ਚੱਕ ਗਏ, ਸਾਡੀ ਤਾਂ ਸ਼ਰੀਕੇ ਦੇ ਨੱਕ ਵੱਢੀ ਗਈ, ਅਸੀਂ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ?
ਕੀ ਹੋ ਗਿਆ ਤਾਇਆ ਜੀ, ਕੀ ਰੌਲਾ ਪਾਈ ਬੈਠੇ ਹੋ?
ਉਹ ਹੋਣਾ ਕੀ ਆ ਯਾਰ, ਮੁੰਡੇ ਵਾਲੇ ਜ਼ਬਾਨ ਕਰਕੇ ਮੁੱਕਰ ਗਏ।
ਵਿਚੋਲੇ, ਉਹਨਾਂ ਦੀ ਮੰਗ ਦੱਸ ਕੀ ਐ?
ਮੰਗ ਮੁੰਗ ਤਾਂ ਪੁੱਛੋ ਨਾ ਜੀ, ਉਹ ਤਾਂ ਮੇਰੇ ਸਾਲੇ ਟੁੱਟੇ ਛੱਤਰ ਵਾਂਗੂ ਗਾਹੀਂ ਗਾਹਾਂ ਵਧੀ ਜਾਂਦੇ ਨੇ।
ਕੀ ਹੋਇਆ ਜੇ ਮੁੰਡੇ ਨੂੰ ਪੰਦਰਾਂ ਕਿੱਲੇ ਆਉਂਦੇ ਨੇ? ਸਾਡੀ ਵੀ ਕੁੜੀ ਸੋਹਣੀ ਸੁਨੱਖੀ ਐ, ਪੜ੍ਹੀ ਲਿਖੀ ਐ, ਅਸੀਂ ਤਾਂ ਉਹ ਵੀ ਦਿਲ ਤੇ ਪੱਥਰ ਧਰੀ ਬੈਠੇ ਆ। ਤੂੰ ਤਾਂ ਕਹਿੰਦਾ ਸੀ ਮੁੰਡਾ ਗੂੰਗਾ ਏ, ਬੋਲ ਨਹੀਂ ਸਕਦਾ।
ਉਹ ਸੋਨੂੰ ਤਾਂ ਭਾਈ ਵਧੀਆ ਹੈ, ਜੇ ਗੂੰਗਾ ਹੈ ਐਂ ਥੋੜਾ ਮੇਰਾ ਸਾਲਾ ਕੁੜੀ ਮੂਹਰੇ ਬੋਲ ਪੂ।
ਜੇ ਗੂੰਗਾ, ਹੱਥ ਪੈਰ ਤਾਂ ਚੱਲਦੇ ਹੋਣਗੇ, ਇਹ ਨਾ ਹੋਵੇ ਕੁੜੀ ਨੂੰ ਕੁੱਟ ਦਿਆ ਕਰੇ।
ਐ ਕਿਵੇਂ ਕੁੱਟ ਦੂ? ਕੀ ਹੋ ਗਿਆ ਜੇ ਕੁੜੀ ਵਾਲੇ ਆ? ਅਸੀਂ ਵੀ ਬੈਲੀਆਂ ਦੇ ਲਾਣੇ ਚੋਂ ਆ, ਮਾਰ ਮਾਰ ਡਾਂਗਾ ਪੁੜੇ ਲਾਲ ਕਰ ਦਿਆਂਗੇ।
ਵਿਚੋਲੇ, ਉਹਨਾਂ ਦੀ ਮੰਗ ਦੱਸ ਕੀ ਐ?
ਉਹ ਪਤਾ ਨਹੀਂ ਜੀ ਮੈਨੂੰ ਤਾਂ, ਆਹ ਵਰਕਨੇ ਤੇ ਲਿਖਿਆ ਹੋਇਆ ਹੈਗਾ, ਆਹ ਪਿਆਗਾ, ਆਹ ਲਿਖ ਕੇ ਭੇਜਿਆ ਜੀ ਉਹਨਾਂ ਨੇ, ਆਹ ਆਹ ਪੜ੍ਹ ਕੇ ਦੇਖ ਲਓ।
ਉਹ ਸਾਨੂੰ ਤਾਂ ਇੱਲ ਤੋਂ ਕੁੱਕੜ ਨਹੀਂ ਆਉਂਦਾ, ਆਪ ਹੀ ਪੜ੍ਹ ਕੇ ਸੁਣਾ ਦੇ।
ਆਪ ਹੀ ਦੱਸਾਂ ਮੈਂ?
ਹਾਂ।
ਲਓ ਜੀ ਸੁਣੋ ਫਿਰ, ਇੱਕ ਨੰਬਰ ਤੇ ਸ਼ਰਤ। ਪਹਿਲਾਂ ਤਾਂ ਕਹਿੰਦੇ ਵੀ ਚੱਲਦਾ ਸੀਗਾ ਇੱਕ ਕਿੱਲੇ ਮੰਗਰ ਇੱਕ ਲੱਖ ਰੁਪਈਆ ਜੀ, ਹੁਣ ਇਹ ਕਹਿੰਦੇ ਵੀ ਅਸੀਂ ਲਵਾਂਗੇ ਡੂਢ ਲੱਖ, ਤੇ ਬਾਕੀ ਜਿਹੜੇ ਨੋਟ ਦਿਓਗੇ ਜੀ ਸੌ ਦਾ ਤੇ ਦੋ ਸੌ ਦਾ ਨਾ ਹੋਵੇ ਕੋਈ ਵੀ ਵਿੱਚ, ਪੰਜ ਪੰਜ ਸੌ ਦੇ ਹੋਣ।
ਹੋਰ ਬੋਲ।
ਖੜ ਜਾ, ਇੱਧਰ ਵਰਕਣੇ ਤੇ ਹੈ ਬੋਲਦਾ। ਨੰਬਰ ਦੋ ਤੇ ਹੈ ਜੀ, ਪੈਲਸ ਪੰਜ ਕਿੱਲਿਆਂ 'ਚ ਹੋਣਾ ਚਾਹੀਦਾ ਹੈ।
ਪੈਲਸ ਪੰਜ ਕਿੱਲਿਆਂ ਚ ਕਿਉਂ?
ਉਹ ਭਾਈ ਅਮੀਰਾਂ ਦੇ ਚੋਚਲੇ ਹੁੰਦੇ ਨੇ, ਫਿਰ ਟੱਟੀ ਖੁੱਲ ਕੇ ਆ ਜਾਂਦੀ ਹੈ।
ਚੱਲ ਗਾਹਾਂ ਬੋਲ ਵਿਚੋਲਿਆ।
ਬੋਲਦਾ ਜੀ। ਨੰਬਰ ਤਿੰਨ ਤੇ ਹੈ ਜੀ, ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾਰੂ ਚੱਲਣੀ ਚਾਹੀਦੀ ਹੈ ਪੈਲਸ 'ਚ।
ਉਹ ਨੌਂ ਵਜੇ ਦੀ ਕੀ ਗੱਲ ਕਰਦਾ ਵਿਚੋਲਿਆ, ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਚਲਾ ਦਈਏ, ਜਿੱਥੇ ਇੱਕ ਢੋਲ ਕੱਢਣਾ ਦੋ ਢੋਲ ਕੱਢ ਦਾਂਗੇ।
ਇਹ ਗੱਲ ਗਲਤ, ਉਹਨਾਂ ਨੇ ਭਾਈ ਆਹ ਲਿਖੀ ਹੈਗੀ ਕੀ ਆਹ ਬਲੈਕ ਡੌਗ।
ਇਹ ਕਿੰਨੇ ਦੀ ਐ?
ਇਹ ਤਾਂ ਮੇਰੇ ਹਿਸਾਬ ਨਾਲ ਮਸਾਂ ਦੋ ਹਜ਼ਾਰ ਦੀ ਹੋਊਗੀ। ਹੁਣ ਆ ਜਾਓ ਨੰਬਰ ਚਾਰ ਤੇ, ਪ੍ਰਾਹੁਣੇ ਨੂੰ ਸਾਂਪ ਤੇ ਭੈਣ ਨੂੰ ਕਾਂਟੇ, ਮਾਂ ਨੂੰ ਬਾਲੀਆਂ, ਪਿਓ ਨੂੰ ਸਾਂਪ, ਤੇ ਜਿਹੜਾ ਮੁੰਡੇ ਦਾ ਭਾਈ ਹੈਗਾ ਉਹਨੂੰ ਵੀ ਸਾਂਪ, ਭਰਜਾਈ ਨੂੰ ਕਾਂਟੇ ਤੇ ਲਾਗੀ ਨੂੰ ਸਾਂਪ।
ਆ ਲਾਗੀ ਨਿਸ਼ਾਨ ਤਾਂ ਮੈਂ ਪਹਿਲੀ ਵਾਰ ਸੁਣੀ ਐ।
ਕਿਉਂ ਲਾਗੀ ਕੀ ਬੰਦਾ ਨਹੀਂ? ਉਧਰਲੇ ਇਲਾਕੇ 'ਚ ਰਿਵਾਜ ਚੱਲਦਾ ਹੈ। ਇਹ ਪਾ ਦਿਓ ਤੁਸੀਂ ਬਸ ਮਸਾਂ ਡੂਢ ਡੂਢ ਤੋਲੇ ਦੀਆਂ ਪਾ ਦਿਓ।
ਹੁਣ ਤੂੰ ਵੀ ਦੱਸ ਦੇ।
ਦੇਖੋ ਭਾਈ, ਮਹਿੰਗਾਈ ਦਾ ਜ਼ਮਾਨਾ ਹੈਗਾ, ਘੱਟੋ ਘੱਟ ਮੈਂ ਸਾਢੇ ਤਿੰਨ ਤੋਲਿਆਂ ਦੀ ਸਾਂਪ ਜਾਂ ਫਿਰ ਮੈਨੂੰ ਤੁਸੀਂ ਕਰਾ ਦਿਓ ਚੈਨ।
ਉਹ ਚੱਲ ਕੋਈ ਨਾ, ਜਿੱਥੇ ਦੋ ਕਿੱਲੇ ਗੱਡੀ ਚਾੜੇ ਨੇ ਉੱਥੇ ਦੋ ਹੋਰ ਚਾੜ ਦਿਆਂਗੇ।
ਇੱਕ ਗੱਲ ਹੋਰ ਹੈਗੀ, ਇਹ ਨਾ ਹੋਵੇ ਤੁਸੀਂ ਮੈਨੂੰ ਉੱਥੇ ਲਿਆ ਕੇ ਪਿੱਤਲ ਮੇਰੇ ਠੋਕ ਦੋ ਅੰਗੂਠਿਆਂ 'ਚ, ਐ ਚੈਨ ਚੂ ਚੂਨ ਚ ਪਵਾ ਦੋ। ਮੈਂ ਭਾਈ ਚੈੱਕ ਕਰਾਉਂ ਧੂਰੀ ਸੁਨਿਆਰੇ ਤੋਂ, ਚੌਵੀ ਕੈਰਟ ਹੋਣਾ ਚਾਹੀਦਾ ਮੈਨੂੰ ਸੋਨਾ ਪਿਓਰ।
ਉਹ ਗੱਲ ਸੁਣ ਵਿਚੋਲਿਆ, ਤੂੰ ਆ ਵਹਿਮੀ ਬੰਦਾ, ਤੂੰ ਆਪਦੇ ਸਾਤੋਂ ਪੈਸੇ ਹੀ ਲੈ ਜੀ, ਆਪਦੇ ਹਿਸਾਬ ਦੀ ਸਾਂਪ ਕਰਵਾ ਲਈ। ਨਾਲੇ ਕੱਲ ਨੂੰ ਤੂੰ ਲੋਕਾਂ ਲਵੇ ਕਹਿੰਦਾ ਫਿਰੇਗਾ ਮੈਨੂੰ ਡੁਪਲੀਕੇਟ ਸਾਂਪ ਪਾਤੀ। ਅਸੀਂ ਤਾਂ ਅੱਜ ਤੱਕ ਨਾ ਇਹੋ ਜਿਹਾ ਕੰਮ ਕਦੇ ਕੀਤਾ ਹੈ, ਨਾ ਕਦੇ ਕਰਨਾ। ਆ ਜਾ।
ਪੰਜ ਪੰਜ ਸੌ ਦੇ ਨੋਟ ਦੇ ਦਿਓ ਫਿਰ ਮੈਨੂੰ।
ਉਹ ਮਹਾ ਪੰਜ ਸੌ ਦੀ ਦਵਾਂਗੇ, ਆ ਜਾ।
ਗਣੀ ਲੈ ਆ ਜਾ।
ਕਿਉਂ, ਪੈਲਸ ਕਿਵੇਂ ਦੀ, ਭੀੜਾ ਤਾਂ ਨਹੀਂ ਤੀ?
ਦਾਰੂ ਦਾਰੂ ਦਾ ਮਾਰਕਾ ਸਹੀ ਸੀ।
ਪੂਰਾ ਬਈ।
ਸਾਂਪ ਵਧੀਆ ਰਹੀ, ਹਲਕੀ ਤਾਂ ਨਹੀਂ ਤੀ?
ਬੜੀ ਨਗਰ ਪਾਤੀ।
ਉਹਨਾਂ ਦੀਆਂ ਸਾਂਪਾਂ ਦਾ ਕਿਵੇਂ ਕਰਨਾ ਫਿਰ?
ਆਪ ਹੀ ਲੈ ਜਾਣਗੇ।
ਦੇਖ ਲੈ।
ਮੈਂ ਤਾਂ ਜਾਨਾ ਘਰ ਨੂੰ।